ਵਿਅਕਤੀ ਫੜਿਆ, ਕੀ ਨਾਮ ਹੈ ਦਾ, ਕੀ ਮੈਟਰ ਹੈ ਜੀ ਪੂਰਾ?
ਇਹਦਾ ਨਾਮ ਗੁਰਪ੍ਰੀਤ ਸਿੰਘ ਹੈਗਾ ਜੀ। ਇਹ ਇੱਥੇ ਕੱਲ੍ਹ ਆਇਆ ਸੀਗਾ ਜੀ, ਆਪਣੇ ਕੰਗ ਪੈਂਦਾ ਜੀ, ਸਪਾ ਸੈਂਟਰ ਬਣਿਆ ਇੱਥੇ, ਉੱਥੇ ਆਇਆ ਸੀਗਾ ਜੀ। ਇਹ ਕਹਿੰਦਾ ਮੈਂ ਸਪੈਸ਼ਲ ਬ੍ਰਾਂਚ ਲੱਗਾ ਹੋਇਆ ਅਤੇ ਮੈਨੂੰ ਪੰਜ ਹਜ਼ਾਰ ਰੁਪਈਆ ਦਿਓ।
ਹੂੰ
ਉਹਨਾਂ ਨੇ ਕਿਹਾ ਪੰਜ ਹਜ਼ਾਰ ਸਾਡੇ ਕੋਲ ਹੈ ਨਹੀਂ ਗਾ, ਤਾਂ ਦੋ ਹਜ਼ਾਰ ਰੁਪਏ ਲੈ ਲਓ ਸਾਡੇ ਕੋਲੋਂ। ਇਹ ਕਹਿੰਦਾ ਮੈਂ ਤੁਹਾਡੇ ਸਾਨੂੰ ਸਾਰਿਆਂ ਨੂੰ ਫੜ ਕੇ ਲੈ ਜਾਊਂਗਾ। ਜਦੋਂ ਉੱਥੇ ਉਹਨਾਂ ਕੋਲ ਗਿਆ, ਉਹਨਾਂ ਨੇ ਮੈਨੂੰ ਫੋਨ ਕਰਤਾ, ਅਸੀਂ ਮੌਕੇ 'ਤੇ ਨਾਕਾ ਲੱਗਾ ਸੀ, ਅਸੀਂ ਪਹੁੰਚ ਗਏ। ਇਹਨੂੰ ਜਦੋਂ ਪਕੜਿਆ ਔਰ ਇਹ ਨਾਲ ਦਾ ਸਾਥੀ ਸੀ, ਉਹ ਕਾਰ 'ਚ ਬੈਠਾ ਸੀਗਾ, ਉਹ ਕਾਰ 'ਚ ਫਰਾਰ ਹੋ ਗਿਆ। ਇਹਨੂੰ ਲਿਆ ਕੇ ਅਸੀਂ ਇਹਦੇ ਪਰਚਾ ਦਰਜ ਕਰਕੇ ਅੱਜ ਇਹਨੂੰ ਪੇਸ਼ ਕੀਤਾ। ਇਹਦੇ 'ਤੇ ਜੱਜ ਸਾਹਿਬ ਨੇ ਇੱਕ ਦਿਨ ਦਾ ਪੁਲਿਸ ਰਿਮਾਂਡ ਦਾ ਹੁਕਮ ਫਰਮਾਇਆ ਸੀ। ਅੱਗੇ ਪੁੱਛਗਿੱਛ ਜਾਰੀ ਹੈ, ਜੋ ਵੀ ਅੱਗੇ ਹੋਊਗਾ ਅਮਲ 'ਚ ਲਿਆਂਦਾ ਜਾਊਗਾ।
ਇਹ ਸਰ ਆਪਣੇ ਆਪ ਨੂੰ ਇੰਸਪੈਕਟਰ ਦੱਸਦੇ ਸੀ, ਕੀ ਰੈਂਕ ਦੱਸਿਆ ਆਪਣਾ?
ਇਹ ਕਹਿੰਦਾ ਸਪੈਸ਼ਲ ਬ੍ਰਾਂਚ ਇੰਸਪੈਕਟਰ ਲੱਗਾ ਹੋਇਆ ਜੀ।
ਇੰਸਪੈਕਟਰ ਲੱਗਾ। ਤੇ ਸਰ ਇਹਦੇ ਕੋਲ ਬਰਾਮਦ ਕੀ ਕੀ ਹੋਇਆ ਜੀ?
ਇਹਦੇ ਕੋਲ ਇੱਕ ਪਿਸਟਲ ਬਰਾਮਦ ਹੋਇਆ ਜੀ, ਪੰਜ ਚਾਰ ਰੌਂਦ ਜਿੰ- ਜਿੰਦਾ ਬਰਾਮਦ ਹੋਏ ਜੀ।
ਤੇ ਸਰ ਜਿਹੜਾ ਪਿਸਟਲ ਹੈ ਉਹ ਲਾਇਸੈਂਸੀ ਹੈ ਜੀ?
ਪਿਸਟਲ ਇਹਦੇ ਨਾਂ 'ਤੇ ਲਾਇਸੈਂਸੀ ਪਿਸਟਲ ਹੈ ਜੀ।
ਤੇ ਸਰ ਗੱਲ ਕਰੀਏ, ਚੋਣ ਜਾਬਤਾ ਲੱਗਾ ਹੈ, ਜਿਹੜੇ ਲਾਇਸੈਂਸ ਦਾ, ਅ, ਅਸ- ਜਿਹੜੇ ਲਾਇਸੈਂਸੀ ਅਸਲੇ ਦਾ ਉਹ ਸਰ ਜਮ੍ਹਾਂ ਹੋ ਜਾਂਦੇ ਆ।
ਜਿਨ੍ਹਾਂ ਨੇ ਅਸਲਾ ਨਹੀਂ ਜਮ੍ਹਾਂ ਕਰਾਇਆ ਚੋਣ ਜਾਬਤੇ ਦੌਰਾਨ, ਉਹਨਾਂ ਦੇ ਨਾਲ ਇੱਕ ਸੌ ਅਠਾਸੀ ਦਾ ਪਰਚਾ ਦਿੱਤਾ ਗਿਆ ਜੀ, ਉਹ ਧਾਰਾ ਲਗਾਈ ਗਈ ਜੀ।
ਹੂੰ ਤੇ ਸਰ ਲੱਗਦਾ ਕਿ ਹੋਰ ਵੀ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੋਇਆ, ਕਿਉਂਕਿ ਇਹ ਤਾਂ ਪਤਾ ਲੱਗ ਗਿਆ, ਉਹਨਾਂ ਨੂੰ ਸ਼ੱਕ ਹੋ ਗਿਆ ਸੀਗਾ।
ਤੇ ਅਸੀਂ
ਇਹ ਦੌਰਾਨੇ ਹੁਣ ਰਿਮਾਂਡ ਦੇ ਅਸੀਂ ਪੁੱਛਗਿੱਛ ਕਰਾਂਗੇ, ਜੋ ਵੀ ਪੁੱਛਗਿੱਛ ਅੱਗੇ ਆਏਗਾ ਉਹ ਸਭ ਕੁਝ ਅਮਲ 'ਚ
ਤੇ ਸਰ
ਤੇ
ਲਿਆਂਦਾ ਜਾਊਗਾ।
ਯੂਨੀਫਾਰਮ ਵਗੈਰਾ ਮਿਲੀ ਇਹਨਾਂ ਕੋਲੋਂ?
ਇਹਨਾਂ ਕੋਲ ਖਾਕੀ ਪੈਂਟ ਪਾਈ ਸੀ ਔਰ ਸਿਵਲ ਦੀ ਕਮੀਜ਼ ਪਾਈ ਸੀ, ਕਾਲੇ ਬੂਟ ਪਾਏ ਸੀ।
ਤਾਂ ਸਰ ਜਿਹੜਾ ਨਾਲ ਦਾ ਵਿਅਕਤੀ ਸੀ ਉਹ ਵੀ ਆਪਣੇ ਆਪ ਨੂੰ ਮੁਲਾਜ਼ਮ ਦੱਸਦਾ ਸੀ?
ਉਹ ਵੀ ਦੱਸਦੇ ਮੁਲਾਜ਼ਮ ਲੱਗਾ, ਉਹ ਕਾਰ 'ਚ ਬੈਠਾ ਸੀ, ਪਰ ਉਹ ਜਦੋਂ ਇਹਨੂੰ ਫੜਿਆ ਉਹ ਮੌਕੇ ਤੋਂ ਭੱਜ ਗਿਆ।
ਹੂੰ
ਕਾਰ ਆਇਡੈਂਟੀਫਾਈ ਹੋਈ ਹੈ?
ਕਾਰ ਦਾ ਨੰਬਰ ਇਹਨੇ ਪੜ੍ਹਿਆ ਪੀ ਬੀ ਤੇਰਾਂ, ਅੱਗੇ ਨੰਬਰ ਨਹੀਂ ਪੜ੍ਹਿਆ ਗਿਆ, ਪਰ ਉਹ ਕੈਮਰਾ ਦੌਰਾਨ ਕਾਰ ਦਾ ਨੰਬਰ ਦੇਖ ਕੇ ਤੇ ਉਹਨੂੰ ਵੀ ਛੇਤੀ ਪਕੜਿਆ ਜਾਊਗਾ।
ਤੇ ਜੇ
ਤੇ ਸਰ ਲੱਗਦਾ ਹੈ ਕਿ ਇਹ ਜਿਹੜੇ ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੈ?
ਸੀਸੀਟੀਵੀ ਫੋਟੋ ਜਿਹੜਾ ਉੱਥੋਂ ਮ- ਪੈਸੇ ਮੰਗਦੇ ਸੀ ਉਹ ਸਾਹਮਣੇ ਆਈ ਜੋ ਸੀਸੀਟੀਵੀ ਨਾਲ ਲਗਾਈ ਜਾਊਗੀ ਜੀ, ਉਹ ਵਿੱਚ ਆ ਗਈ ਇਹਨਾਂ ਦੇ ਜਦੋਂ ਦੁਕਾਨ 'ਚ ਵੜੇ ਨੇ।
ਤੇ ਅੱਛਾ ਸਰ, ਜਿਹੜਾ I card the I card ਤੇ ਦਾ ਨਾਮ ਜੈਨੂਅਨ ਸੀਗਾ ਜਾਂ ਫਰਜ਼ੀ ਨਾਮ ਸੀ I card ਤੇ?
I card ਇਹਨੇ ਨਹੀਂ ਬਣਾਇਆ ਸੀ, ਤਾਂ ਸਿਰਫ ਉਹ ਬਣਾਇਆ ਸੀ ਜਿਹੜਾ ਇਹਨੇ ਆਪਣਾ ਪ੍ਰਾਈਵੇਟ ਕਾਰਡ ਬਣਾਇਆ ਸੀ, ਉਹ ਉਹ ਕਾਰਡ ਸੀ, ਪਰ ਮੁਲਾਜ਼ਮ ਵਾਲਾ ਕੋਈ ਕਾਰਡ ਨਹੀਂ ਬਣਾਇਆ ਸੀ ਇਹਨੇ।
ਤੇ ਸਰ ਯੂਨੀਫਾਰਮ ਵਗੈਰਾ ਕਿੱਥੋਂ ਲਈ ਸੀ ਤੇ I card ਕਿੱਥੋਂ ਬਣਵਾਇਆ, ਪਤਾ ਲੱਗਾ ਜੀ?
ਅੱਛਾ।
ਯੂਨੀਫਾਰਮ ਤਾਂ ਸਿਰਫ ਇਹਨਾਂ ਦੀ ਜਿਹੜੀ ਹੈਗੀ ਨਾ, ਇਹਨੇ ਖਾਕੀ ਪੈਂਟ ਹੀ ਮਿਲੀ, ਬਾਕੀ ਬਰਾਮਦ ਕਰਾਉਣੇ ਆ, ਰਿਮਾਂਡ ਮਿਲਿਆ ਜੀ, ਉਹ ਬਰਾਮਦ ਕਰਾ ਕੇ।
ਤੇ ਸਰ ਯੂਨੀਫਾਰਮ, ਸੋਰੀ, ਜਿਹੜਾ I card ਹੈ ਉਹ ਕਿੱਥੋਂ ਬਣਵਾਇਆ ਸਰ ਉਹਨਾਂ ਨੇ?
I card police ਦਾ ਨਹੀਂ ਬਣਾਇਆ ਸੀ, I card ਸਿਰਫ ਦੂਜਾ ਇਹਦਾ ਮਿਲਿਆ ਜਿਹੜਾ ਆਮ ਬਣਾਉਂਦੇ ਆਪਾਂ ਸ਼ਨਾਖਤੀ ਕਾਰਡ, ਉਹ ਤੋਂ ਮਿਲਿਆ। ਅਤੇ ਜਿਹੜਾ ਅ, ਪੁਲਿਸ ਵਾਲਾ ਕਾਰਡ ਨਹੀਂ ਬਣਾਇਆ ਸੀ, ਉਹ ਸਿਰਫ ਪੁਲਿਸ ਵਾਲਾ ਦਾ ਨਾਂ ਲੈ ਕੇ ਸਪੈਸ਼ਲ ਬ੍ਰਾਂਚ ਦਾ ਇਹ ਲੋਕਾਂ ਨੂੰ ਪੈਸੇ ਅ, ਠਗੋਰਦਾ ਸੀਗਾ।
ਕਿੰਨੇ ਲੋਕਾਂ ਨੂੰ ਹੁਣ ਤੱਕ ਇਹਨੇ ਫਰੋਡਬਾਜ਼ੀ ਕਰ ਚੁੱਕਾ ਲੋਕਾਂ ਨੂੰ?
ਇਹ ਮੁਤਾਬਕ ਦੱਸਦਾ ਜੀ ਦੋ ਤਿੰਨ ਸਪਾਵਾਂ 'ਤੇ ਮੈਂ ਗਿਆ, ਪਰ ਅ, ਰਿਮਾਂਡ ਲਿਆ, ਰਿਮਾਂਡ 'ਚ ਪੁੱਛਗਿੱਛ ਕਰਕੇ ਜੋ ਵੀ ਅੱਗੇ ਆਏਗਾ ਉਹ ਅਮਲ 'ਚ ਲਿਆਂਦਾ ਜਾਊਗਾ।
ਇਹ ਸਰ ਨੌਜਵਾਨ ਪੜ੍ਹਿਆ ਲਿਖਿਆ ਜੀ ਇਹ?
I card
ਇਹ ਪਲੱਸ ਟੂ ਪਾਸ ਜੀ।
sir, ਜਿਹੜਾ I card ਤੇ ਵਰਦੀ ਵਾਲਾ, ਉਹਨਾਂ ਤੇ ਵੀ ਫਿਰ ਕਾਰਵਾਈ ਕਰੋਗੇ ਜੇ ਮਿਲਦੀ ਹੈ ਤੇ?
Plus two ਪਾਸ ਹੈ।
ਹਾਂ, ਜ਼ਰੂਰ ਕਾਰਵਾਈ ਕਰਾਂਗੇ ਜਿਹਨੇ ਬਣਾਇਆ, ਜਿੱਥੋਂ ਬਣਿਆ, ਪਰ ਹਜੇ ਕੋਈ ਉਹਨਾਂ ਕੋਲ ਮਿਲਿਆ ਨਹੀਂ ਅ, ਵਰਦੀ ਵਾਲਾ ਕਾਰਡ, ਜੇ ਮਿਲ ਗਿਆ ਤਾਂ ਉਹ ਵੈਰੀਫਾਈ ਕੀਤਾ ਜਾਊਗਾ ਜੀ।
ਤੇ ਸਰ ਗੱਲ ਕਰੀਏ, ਅਸਲ ਦੇ ਵਿੱਚ ਇਹ ਨੌਜਵਾਨ ਕੰਮ ਕੀ ਕਰਦਾ ਸੀਗਾ ਜਾਂ?
ਇਹ ਵੈਸੇ ਪਹਿਲਾਂ ਕਿਤੇ ਜੋਬ ਜੂਬ ਲੱਗਾ ਰਿਹਾ, ਪ੍ਰਾਈਵੇਟ ਜੋਬ ਕਰਦਾ ਸੀ, ਕਿਤੇ ਗਨਮੈਨ ਲੱਗ ਗਿਆ, ਕਿਤੇ ਉਹ ਲੱਗ ਗਿਆ ਫਿਰ।
ਹੂੰ।
ਅ,
ਠੀਕ ਹੈ।
ਤੇ ਠੀਕ, ਕਿਹੜੇ ਥਾਣੇ ਦਾ ਮਾਮਲਾ ਸਰ ਇਹ?
ਇਹ ਥਾਣਾ ਡਿਵੀਜ਼ਨ ਨੰਬਰ ਪੰਜ, ਚੌਕੀ ਬੱਸ ਸਟੈਂਡ,
ਹਾਂਜੀ, ਤੇ ਤੁਹਾਡਾ ਨਾਮ ਕੀ ਹੈ sir?
A S I Amarjit Singh, ਚੌਕੀ ਬੱਸ ਸਟੈਂਡ ਜੀ।
ਓਕੇ ਭਾਈ।